ਝੂਠੀ ਐ ਜਾਂ ਗੱਲ ਸੱਚੀ ਐ ਸੱਜਣ ਜੀ, ਗੁੱਸਾ ਨਾ ਕਰੀਂ, ਮੈਂ ਗੱਲ ਲੱਗੀ ਐ ਪੁੱਛਣ ਜੀ। ਝੂਠੀ ਐ ਜਾਂ ਗੱਲ ਸੱਚੀ ਐ ਸੱਜਣ ਜੀ, ਗੁੱਸਾ ਨਾ ਕਰੀਂ, ਮੈਂ ਗੱਲ ਲੱਗੀ ਐ ਪੁੱਛਣ ਜੀ। ਚੋਰੀ ਚੋਰੀ ਤੁਹਾਨੂੰ ਕੋਈ ਹੈਲੋ ਹੈਲੋ ਕਹਿੰਦਾ ਏ ਜੀ, ਥੋੜ੍ਹਾ ਥੋੜ੍ਹਾ ਸ਼ੱਕ ਮੈਨੂੰ ਜੀ, ਥੋੜ੍ਹਾ ਥੋੜ੍ਹਾ ਸ਼ੱਕ ਮੈਨੂੰ ਤੇਰੇ ਉੱਤੇ ਰਹਿੰਦਾ ਏ, ਥੋੜ੍ਹਾ ਥੋੜ੍ਹਾ ਸ਼ੱਕ ਮੈਨੂੰ ਤੇਰੇ ਉੱਤੇ ਰਹਿੰਦਾ ਏ। ਓ ਲੋਕਾਂ ਪਿੱਛੇ ਲੱਗ ਐਵੇਂ ਸ਼ੱਕ ਜਿਹਾ ਨਾ ਕਰ ਨੀ, ਵਹਿਮ ਦੀ ਕਿਤਾਬ ਕਿੱਥੋਂ ਲਈ ਐ ਤੂੰ ਪੜ੍ਹ ਨੀ। ਲੋਕਾਂ ਪਿੱਛੇ ਲੱਗ ਐਵੇਂ ਸ਼ੱਕ ਜਿਹਾ ਨਾ ਕਰ ਨੀ, ਵਹਿਮ ਦੀ ਕਿਤਾਬ ਕਿੱਥੋਂ ਲਈ ਐ ਤੂੰ ਪੜ੍ਹ ਨੀ। ਸਾਫ਼ ਦਿਲ ਮਿੱਤਰਾਂ ਦਾ ਤੈਥੋਂ ਕਾਹਦੇ ਪੜ੍ਹਦੇ, ਸਾਫ਼ ਦਿਲ ਮਿੱਤਰਾਂ ਦਾ ਤੈਥੋਂ ਕਾਹਦੇ ਪੜ੍ਹਦੇ ਨੀ, ਉਂਗਲਾਂ ਜੋ ਲਾਉਂਦੇ ਤੈਨੂੰ, ਉਂਗਲਾਂ ਜੋ ਲਾਉਂਦੇ ਉਹ ਆਪਾਂ ਨੂੰ ਨੀ ਜਰਦੇ, ਉਂਗਲਾਂ ਜੋ ਲਾਉਣ ਤੈਨੂੰ ਆਪਾਂ ਨੂੰ ਨੀ ਜਰਦੇ, ਉਂਗਲਾਂ ਜੋ ਲਾਉਂਦੇ ਤੈਨੂੰ ਆਪਾਂ ਨੂੰ ਨੀ ਜਰਦੇ। ਸਾਰਿਆਂ ਨੂੰ ਛੱਡ ਮੈਂ ਤਾਂ ਮੰਨਿਆ ਤੈਨੂੰ ਖਾਸ ਵੇ, ਤੇਰੀ ਲਾਡੋ ਰਾਣੀ ਵਿੱਚ ਦੱਸ ਕਿਹੜੀ ਘਾਟ ਵੇ। ਸਾਰਿਆਂ ਨੂੰ ਛੱਡ ਮੈਂ ਤਾਂ ਮੰਨਿਆ ਤੈਨੂੰ ਖਾਸ ਵੇ, ਤੇਰੀ ਲਾਡੋ ਰਾਣੀ ਵਿੱਚ ਦੱਸ ਕਿਹੜੀ ਘਾਟ ਵੇ। ਜਦੋਂ ਰੁੱਸ ਜਾਂਦਾ ਦਿਲ ਫਿਕਰਾਂ ਚ ਪੈਂਦਾ ਏ, ਜਦੋਂ ਰੁੱਸ ਜਾਂਦਾ ਦਿਲ ਫਿਕਰਾਂ ਚ ਪੈਂਦਾ ਏ ਵੇ, ਥੋੜ੍ਹਾ ਥੋੜ੍ਹਾ ਸ਼ੱਕ ਮੈਨੂੰ, ਥੋੜ੍ਹਾ ਥੋੜ੍ਹਾ ਸ਼ੱਕ ਮੈਨੂੰ ਤੇਰੇ ਉੱਤੇ ਰਹਿੰਦਾ ਏ ਜੀ, ਥੋੜ੍ਹਾ ਥੋੜ੍ਹਾ ਸ਼ੱਕ ਮੈਨੂੰ ਤੇਰੇ ਉੱਤੇ ਰਹਿੰਦਾ ਏ। ਨੀ ਤੇਰੇ ਬਾਝੋਂ ਲੱਗੇ ਨਾ ਕੰਡਿਆਰੇ ਨੂੰ ਕੋਈ ਘੈਂਟ ਨੀ, ਤਿਉਣੇ ਵਾਲੇ ਜਿਉਣੇ ਨਾਲ ਨਾ ਰੁੱਸ ਕੇ ਤੂੰ ਬੈਠ ਨੀ। ਤੇਰੇ ਬਾਝੋਂ ਲੱਗੇ ਨਾ ਕੰਡਿਆਰੇ ਨੂੰ ਕੋਈ ਘੈਂਟ ਨੀ, ਤਿਉਣੇ ਵਾਲੇ ਜਿਉਣੇ ਨਾਲ ਤੂੰ ਰੁੱਸ ਕੇ ਨਾ ਬੈਠ ਨੀ। ਕੰਨਾਂ ਦੇ ਜੋ ਕੱਚੇ ਉਹ ਨਹੀਂ ਭੀੜ ਵਿੱਚ ਖੜਦੇ, ਉਂਗਲਾਂ ਜੋ ਲਾਉਣ ਤੈਨੂੰ, ਉਂਗਲਾਂ ਜੋ ਲਾਉਂਦੇ ਉਹ ਆਪਾਂ ਨੂੰ ਨੀ ਜਰਦੇ, ਉਂਗਲਾਂ ਜੋ ਲਾਉਣ ਤੈਨੂੰ ਆਪਾਂ ਨੂੰ ਨੀ ਜਰਦੇ, ਉਂਗਲਾਂ ਜੋ ਲਾਉਂਦੇ ਤੈਨੂੰ ਆਪਾਂ ਨੂੰ ਜਰਦੇ।